ਦਾਜ ਨਹੀਂ ਤਾਂ ਵਿਆਹ ਨਹੀਂ। ਦਾਜ ਨਾ ਦੇਣ ਤੇ ਮੁੰਡੇ ਵਾਲਿਆਂ ਨੇ ਵਿਆਹ ਤੋਂ ਕੀਤਾ ਇਨਕਾਰ। ਇੱਕ ਦਿਨ ਪਹਿਲਾਂ ਹੀ ਮੰਗ ਲਿਆ ਬਾਈਕ ਅਤੇ ਸੋਨੇ ਦਾ ਕੜਾ। ਪੀੜਤ ਪਰਿਵਾਰ ਨੇ ਲਗਾਇਆ ਧਰਨਾ। ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਭਾਵੇਂ ਸਮਾਂ ਜ਼ਰੂਰ ਬਦਲ ਰਿਹਾ ਹੈ, ਪਰ ਅੱਜ ਵੀ ਕੁਝ ਲੋਕ ਜੋ ਦਾਜ ਦੇ ਲਾਲਚੀ ਹਨ, ਉਹ ਨਹੀਂ ਬਦਲੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬੁਢਲਾਡਾ ਤੋਂ, ਜਿੱਥੇ ਕਿ ਇੱਕ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ। ਕੁੜੀ ਗਰੀਬ ਪਰਿਵਾਰ ਤੋਂ ਹੈ, ਤਾਂ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਲਾਲਚੀ ਸਹੁਰੇ ਪਰਿਵਾਰ ਨੇ ਬਾਈਕ ਅਤੇ ਸੋਨੇ ਦੇ ਕੜੇ ਦੀ ਮੰਗ ਕਰ ਲਈ ਕਿ ਜੇਕਰ ਉਹਨਾਂ ਦੀ ਇਹ ਮੰਗ ਪੂਰੀ ਨਾ ਕੀਤੀ ਤਾਂ ਉਹ ਬਰਾਤ ਲੈ ਕੇ ਨਹੀਂ ਆਉਣਗੇ। ਤਾਂ ਦੱਸ ਦਈਏ ਕਿ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, ਜਦਕਿ ਕੁੜੀ ਦੇ ਸਿਰ ਤੇ ਉਸਦੇ ਪਿਓ ਦਾ ਸਾਇਆ ਵੀ ਨਹੀਂ ਹੈ। ਤਾਂ ਮੁੰਡੇ ਵਾਲਿਆਂ ਨੇ ਦਾਜ ਲੈਣ ਲਈ ਕੁੜੀ ਵਾਲਿਆਂ ਨੂੰ ਸੁਨੇਹਾ ਭੇਜਿਆ ਕਿ ਉਹਨਾਂ ਨੂੰ ਇੱਕ ਬਾਈਕ ਅਤੇ ਸੋਨੇ ਦਾ ਕੜਾ ਚਾਹੀਦਾ ਹੈ, ਤਾਂ ਹੀ ਉਹ 14 ਮਾਰਚ ਨੂੰ ਬਰਾਤ ਲੈ ਕੇ ਆਉਣਗੇ। ਤਾਂ ਦਾਜ ਤੋਂ ਅਸਮਰੱਥ ਦਿਹਾੜੀਦਾਰ ਪਰਿਵਾਰ ਨੇ ਗਰੀਬੀ ਦਾ ਵਾਸਤਾ ਪਾਇਆ, ਪਰ ਲੜਕੇ ਵਾਲੇ ਨਾ ਮੰਨੇ। ਲੜਕੀ ਦੀ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਵਿਆਹ ਦਾ ਘਰ ਦੇ ਵਿੱਚ ਮਾਹੌਲ ਸੀ, ਕੜਾਹੀ ਵੀ ਚੜ੍ਹ ਚੁੱਕੀ ਸੀ, ਪੂਰੀਆਂ ਤਿਆਰੀਆਂ ਚੱਲ ਰਹੀਆਂ ਸੀ, ਤਾਂ ਸਹੁਰੇ ਪਰਿਵਾਰ ਤੋਂ ਸੁਨੇਹਾ ਆਇਆ। ਤਾਂ ਜਿਵੇਂ ਹੀ ਉਹਨਾਂ ਨੂੰ ਸੁਨੇਹਾ ਮਿਲਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪੀੜਤ ਪਰਿਵਾਰ ਅੱਜ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ, ਧਰਨੇ ਲਗਾਏ ਜਾ ਰਹੇ ਨੇ। ਪੀੜਤ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਦਾਜ ਦੇ ਲੋਭੀਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਧਿਆਨ ਚ ਆਉਂਦਾ ਹੈ ਮਸਲਾ ਕੋਈ ਵੀ ਹੈ ਜੋ ਧਿਆਨ ਚ ਆਉਂਦਾ ਹੈ। ਹੁਣ ਕੁੜੀ ਦਾ ਪਰਿਵਾਰ ਵਿਚਾਰਾ ਅੱਜ ਕੜਾਹੀ ਚੜ੍ਹੀ ਹੈ, ਕੋਈ ਇਹੋ ਜਿਹਾ ਬੰਦਾ ਹੋਊਗਾ ਜੋ ਥਾਣੇ 'ਚ ਰੁਲਦਾ ਹੋਵੇ? ਕਿਹਦਾ ਜੀ ਕਰਦਾ ਜੀ ਦੱਸੋ? ਬਿਨ ਗੱਲ ਤੋਂ ਤਾਂ ਕੋਈ ਗੱਲ ਹੁੰਦੀ ਨਹੀਂ। ਜੇ ਇਹਨਾਂ ਨੇ ਮੰਗ ਕੀਤੀ ਹੈ ਦਾਜ ਦੀ, ਉਹ ਘੱਟੋ ਘੱਟ ਮੋਹਤਬਰ ਬੰਦੇ ਨੇ ਪੰਜ ਸੱਤ ਇਹਨਾਂ ਦੇ ਦੱਸ ਰਹੇ ਨੇ ਵੀ ਹਾਂ ਜੀ ਹੋਈ ਹੈ ਦਾਜ ਦੀ ਮੰਗ, ਤੇ ਵਿਚੋਲਣ ਕਹਿੰਦੀ ਹੈ ਵੀ ਮੋਟਰਸਾਈਕਲ ਦਿਓ, ਕੜਾ ਛਾਂਪ ਪਾਓ, ਅਸੀਂ ਫੇਰ ਮਤਲਬ ਨਹੀਂ ਮੈਂ ਆਪਦੀ ਕੁੜੀ ਤੱਕ ਰਿਸ਼ਤਾ ਦੇ ਦੇਣੀ ਹੈ, ਤੁਸੀਂ ਨਹੀਂ ਤੋਰਦੇ। ਦੇਖੋ ਜੀ, ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਨਾ, ਘਟਨਾਵਾਂ ਵਾਪਰਦੀਆਂ ਨੇ, ਉਹ ਐਵੇਂ ਨਹੀਂ ਹੁੰਦੀਆਂ। ਇਹ ਜੀ ਕਿਹਦਾ ਕਰਦਾ ਜੀ ਇੱਥੇ ਪੁਲਿਸ ਥਾਣੇ 'ਚ ਰੁਲੇ ਅੱਜ ਦੇ ਦਿਨ? ਉਹਨਾਂ ਨੂੰ ਪੁੱਛ ਕੇ ਦੇਖੋ ਜਿਹਦੀ ਅੱਜ ਲੜਕੀ ਘਰੇ ਬੈਠੀ ਹੈ। ਵਿਚਾਰੇ ਗਰੀਬ ਬੰਦੇ ਨੇ ਉਹ, ਅੱਜ ਉਹਨੇ ਕਿੱਥੇ ਤੁਰ ਜਾਣਾ ਸੀ ਵਿਚਾਰੀ ਨੇ ਪਰਸੋਂ ਨੂੰ, ਰੰਗਣ 'ਚ ਭੰਗਣ ਪੈ ਗਈ। ਉਹ ਵਿਚਾਰੇ ਕਿੱਥੋਂ ਉਹਨੂੰ ਵਿਆਹੁਣਗੇ, ਕੀ ਦੇਣਗੇ ਜਦੋਂ ਉਹਨਾਂ ਕੋਲ ਕੁਛ ਹੈ ਨਹੀਂ, ਦਿਹਾੜੀਦਾਰ ਬੰਦੇ ਨੇ ਜੀ ਉਹ। ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪ੍ਰਥਾ ਨਾ ਜੀ ਬਹੁਤ ਮਾੜੀ ਚੀਜ਼ ਹੈ, ਖਤਮ ਹੋਣੀ ਚਾਹੀਦੀ ਹੈ। ਸਖਤ ਤੋਂ ਸਖਤ ਇਹਨਾਂ ਪ੍ਰੋਟੈਕਸ਼ਨ ਹੋਣੇ ਚਾਹੀਦੇ ਨੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਦਾਜ ਵਿਰੋਧੀ ਪ੍ਰਥਾ ਖਤਮ ਕਰੋ। ਜਿਹੜੇ ਦਾਜ ਮੰਗਦੇ ਨੇ ਤੇ ਸਖਤ ਤੋਂ ਸਖਤ ਪਰਚੇ ਦੇ ਧਾਰਾਵਾਂ ਦਿਓ।
ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਅੱਜ ਸਵੇਰੇ ਇੱਕ ਦਰਖਾਸਤ ਇਹਨਾਂ ਵੱਲੋਂ ਆਈ ਸੀ, ਜਗਤਾਰ ਸਿੰਘ ਵੱਲੋਂ, ਜਿਹੜਾ ਲੜਕੀ ਦਾ ਬਾਪ ਹੈ। ਉਹ ਕਹਿ ਰਿਹਾ ਸੀਗਾ ਕਿ ਜਿਹੜਾ ਲੜਕੇ ਦਾ, ਉਹਨਾਂ ਦੀ ਲੜਕੀ ਖਿਆਲਾ ਕਲਾਂ ਵਿਖੇ ਮੰਗੀ ਹੋਈ ਹੈ, 14 ਤਰੀਕ ਨੂੰ ਸ਼ਾਦੀ ਰੱਖੀ ਹੋਈ ਸੀਗੀ, ਪਰ ਲੜਕੇ ਦਾ ਬਾਪ ਦਾਜ ਦਹੇਜ ਦੀ ਮੰਗ ਕਰਦਾ ਹੈ।
ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੋਨਾਂ ਧਿਰਾਂ ਨੂੰ ਇੱਥੇ ਬੁਲਾਇਆ। ਲੜਕੇ ਵਾਲੇ ਕਹਿ ਰਹੇ ਆ ਵੀ ਅਸੀਂ ਕੋਈ ਦਾਜ ਦਹੇਜ ਦੀ ਮੰਗ ਨਹੀਂ ਕਰ ਰਹੇ, ਅਸੀਂ ਲੜਕੀ ਨੂੰ ਵਿਆਹ ਕੇ ਲਿਜਾਣ ਲਈ ਹਲੇ ਵੀ ਤਿਆਰ ਹਾਂ। ਪਰ ਲੜਕੀ ਵਾਲੇ ਕਹਿੰਦੇ ਵੀ ਇਹਨਾਂ ਨੇ ਦਾਜ ਦਹੇਜ ਦੀ ਮੰਗ ਕੀਤੀ, ਹੁਣ ਅਸੀਂ ਲੜਕੀ ਤੋਰਨੀ ਨਹੀਂ। ਇਸ ਕਰਕੇ ਹੁਣ ਇਹ ਲੜਕੇ ਵਾਲਿਆਂ ਤੋਂ ਕੁਛ ਮੰਗ ਕਰਦੇ ਆ ਵੀ ਸਾਡਾ ਖਰਚਾ ਖੁਰਚਾ ਜਿਹੜਾ ਹੋ ਗਿਆ ਵੀ ਸਾਨੂੰ ਉਹ ਇਹ ਦੇਣ। ਲੜਕੇ ਵਾਲੇ ਕਹਿ ਰਹੇ ਆ ਕਿ ਅਸੀਂ ਤਾਂ ਕੁਛ ਦੇ ਨਹੀਂ ਸਕਦੇ, ਸਾਡੇ ਖਿਲਾਫ ਜਿਹੜੀ ਕਾਰਵਾਈ ਬਣਦੀ ਆ ਉਹ ਕਰ ਦਿਓ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਿਆਨ ਲਿਖਾਓ, ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰਨ ਲਈ ਤਿਆਰ ਹਾਂ। ਉਹ ਹਲੇ ਆਪਦੀ ਰਾਏ ਕਰ ਰਹੇ ਆ, ਰਾਏ ਕਰਕੇ ਸਾਨੂੰ ਜਿਹੋ ਜਿਹੀ ਸਟੇਟਮੈਂਟ ਦੇਣਗੇ ਅਸੀਂ ਉਹੋ ਜਿਹੀ ਕਾਰਵਾਈ ਵਿੱਚ ਲੈ ਕੇ।
Chardikla Time TV ਲਈ ਬੁਢਲਾਡਾ ਤੋਂ ਪੱਤਰਕਾਰ ਜੀਵਨ ਕੁਮਾਰ ਦੀ ਖਾਸ ਰਿਪੋਰਟ।
ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਔਰਨ ਕੀ ਬੋਲੀ ਅਰ ਖਾਲਸੇ ਕਾ ਬੋਲਾ ਹੈ। ਦੇਵੀ ਦੇਵ ਸਿੱਧਨ ਕੇ ਲੋਕ ਮੈਂ ਪ੍ਰਸਿੱਧ ਹੋਲਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਹੋਲਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ 14ਵਾਂ ਹੋਲਾ ਮਹੱਲਾ ਗੁਰਦੁਆਰਾ ਸਾਹਿਬ ਰਿਵਰਸਾਈਡ ਵਿਖੇ 29-30 ਮਾਰਚ ਨੂੰ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਭਾਈ ਜਸਵੰਤ ਸਿੰਘ ਖਾਲੜਾ ਅਤੇ ਭਾਈ ਦਿਲਾਵਰ ਸਿੰਘ ਬੱਬਰ ਦੀ 30 ਸਾਲਾ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਸ਼ਨੀਵਾਰ ਸ਼ਾਮ 5 ਵਜੇ ਗੱਤਕੇ ਦਾ ਸਾਂਝਾ ਅਖਾੜਾ ਲੱਗੇਗਾ, ਜਿਸ ਵਿੱਚ ਕੈਲੀਫੋਰਨੀਆ ਤੇ ਬਾਹਰੋਂ ਆਏ ਖਿਡਾਰੀ ਭਾਗ ਲੈਣਗੇ। ਐਤਵਾਰ ਨੂੰ ਸਵੇਰੇ 8 ਵਜੇ ਕੈਲੀਫੋਰਨੀਆ ਗੱਤਕਾ ਦਲ ਦੇ ਸਾਰੇ ਅਖਾੜਿਆਂ ਦੀਆਂ 60 ਟੀਮਾਂ ਗੱਤਕੇ ਦੇ ਜੌਹਰ ਦਿਖਾਉਣਗੀਆਂ। ਇਹਨਾਂ ਪ੍ਰੋਗਰਾਮਾਂ ਵਿੱਚ ਸ਼ਹੀਦ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਜਾਵੇਗਾ। ਆਪ ਸਾਰਿਆਂ ਨੂੰ ਇਹਨਾਂ ਆਨੰਦਮਈ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਇਸ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ ਲਗਾਤਾਰ 16 ਘੰਟੇ ਮਿਤੀ 30 ਮਾਰਚ ਨੂੰ Chardikla Time TV North America ਤੇ ਵਿਖਾਇਆ ਜਾਵੇਗਾ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.